ਫਰੋਸਪਰ ਦੇ ਵਿੱਚ ਚੋਰਾਂ ਦੇ ਹੌਸਲੇ ਦਿਨ-ਪ੍ਰਤੀ ਦਿਨ ਬਲੰਦ ਹੁੰਦੇ ਨਜ਼ਰ ਆ ਰਹੇ ਨੇ ਫਰੋਸਪਰ ਦੇ ਵਿੱਚ ਆਜ ਦੇਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਅਕਸਰ ਦੇਖਣ ਨੂੰ ਸਾਹਮਣੇ ਹੁੰਦੀਆਂ ਨੇ ਬੀਤੇ ਦਿਨ ਹੀ ਇੱਕ ਕੱਪੜੇ ਦੀ ਦੁਕਾਨ ਦੇ ਉੱਤੇ ਬਾਣ ਬਾਜ਼ਾਰ ਦੇ ਵਿੱਚ ਚੋਰ ਚੋਰੀ ਕਰਦੇ ਨੇ ਕੱਪੜਾ ਤੇ ਨਕਦੀ ਹਜ਼ਾਰਾਂ ਰੁਪਏ ਦੀ ਕੱਪੜਾ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ ਹੁਣ ਬੀਤੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਸਿਵਲ ਹਸਪੀਟਲ ਰੋਡ ਫਰੋਇਪਰ ਸ਼ਹਿਰ ਦੇ ਵਿੱਚ ਸਿਵਲ ਹਸਪੀਟਲ ਤੋਂ ਚੰਦ ਦੂਰੀ ਦੇ ਉੱਤੇ ਜਿਹੜੀਆਂ ਦੁਕਾਨਾਂ ਨੇ ਗਰੋਵਰ ਮੈਡੀਕਲ ਸਟੋਰ ਅਤੇ ਸ਼੍ਰੀ ਰਾਮ ਜਰਨਲ ਸਟੋਰ ਦੇ ਸ਼ਟਰ ਤੋੜੇ ਜਾਂਦੇ ਨੇ ਹਜ਼ਾਰਾਂ ਰੁਪਏ ਦੀ ਚੋਰੀ ਹੁੰਦੀ ਏ ਸਮਾਨ ਚੋਰੀ ਹੁੰਦਾ ਨਕਦੀ ਚੋਰੀ ਹੁੰਦੀ ਏ ਤੇ ਦੁਕਾਨਦਾਰਾਂ ਦੇ ਵਿੱਚ ਫਰੋਸਪੁਰ ਮਾਰਕੀਟ ਦੇ ਵਿੱਚ ਇੱਕ ਵੱਡਾ ਰੋਸ ਦੇਖਣ ਨੂੰ ਸਾਹਮਣੇ ਆ ਰਿਹਾ ਆ ਫਰੋਸਪੁਰ ਦੇ ਦੁਕਾਨਦਾਰ ਦੁਕਾਨਾਂ ਬੰਦ ਕਰਨ ਤੱਕ ਦਾ ਗੱਲ ਕਰ ਰਹੇ ਨੇ ਕਿ ਅਸੀਂ ਦੁਕਾਨਾਂ ਨੂੰ ਸ਼ਟਰ ਦੇ ਉੱਤੇ ਜੰਦਰੇ ਲਾ ਕੇ ਚਾਬੀਆਂ ਪੁਲਿਸ ਨੂੰ ਦੇ ਦੇਣੀਆਂ ਨੇ ਜੇ ਇਹ ਚੋਰ ਨਾ ਫੜੇ ਗਏ ਤਾਂ ਹੁਣ ਦੇਖਣਾ ਹੋਏਗਾ ਫਿਰੋਜ਼ਪੁਰ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਨੱਥ ਪਾਉਂਦੀ ਏ ਤੇ ਕਦੋਂ ਤੱਕ ਇਹ ਚੋਰੀ ਦੀਆਂ ਵਾਰਦਾਤਾਂ ਰੁਕਦੀਆਂ ਨੇ ਕੈਮਰਾ ਪਰਸਨ ਦੇ ਨਾਲ ਨਿਰਮਲ ਸਿੰਘ ਗਿੱਲ ਉਕਾਪ ਟੀਵੀ ਫਿਰੋਜ਼ਪੁਰ ਸਰ ਕੀ ਨਾਮ ਤਾਂ ਲਈ ਮੇਰਾ ਸੰਤ੍ਰਿਪ ਚਾਵਲਾ ਜੀ ਇਹ ਕੀ ਪੂਰਾ ਮਾਮਲਾ ਕੀ ਹੈ ਜਿਹੜੇ ਚੋਰੀ ਦਾ ਸਰ ਮੇਰੀ ਦੁਕਾਨ ਅਗਸੇਨ ਚੌਂਕ 'ਚ ਹੈਗੀ ਹੈ ਸ਼ੀਰਮ ਜਨਰਲ ਸਟੋਰ ਨਾਲ ਮੇਰੇ ਬ੍ਰਦਰ ਦੀ ਹੈ ਗਰੋ ਮੈਡੀਕਲਸ ਦੋਵੇਂ ਰਾਤੀ ਛੋੜਾ ਟੁੱਟੇ ਨੇ ਜੀ ਤੇ ਕਟੋ ਗਾੜੀ ਤੇ ਕੋਈ ਕੈਸ਼ ਵਾਲਾ ਮोटा ਪਿਆ ਸੀ ਕੋਈ ਪੇਟੀਆਂ ਲੈ ਕੇ ਕੋਈ ਚਾਪਤੀ ਥੱਲੇ ਲੈ ਗਏ ਚੱਲ ਚੱਲ ਵੀ ਜਾਂ 80000 ਦਾ ਨੁਕਸਾਨ ਦੋਨਾਂ ਦਾ ਹੋ ਗਿਆ ਮਤਲਬ 9 ਵਜੇ ਸਾਨੂੰ ਮੇਰੇ ਗਵੰਡੀ ਹੈਗਾ ਰਾਜ ਉਹਨੇ ਦੱਸਿਆ ਘਰੇ ਆ ਕੇ ਵੀ ਤੁਹਾਡੇ ਛੜੇ ਟੁੱਟੇ ਹੋਏ ਨੇ ਆ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ ਕੈਸ਼ ਕੁਛ ਲੈ ਗਏ ਆ ਉਹ ਸਾਰਾ ਉਹ ਵੀ ਖਿਲਰਿਆ ਪਿਆ ਉਧਰ ਭਾਈ ਕੁਝ ਸਭ ਖਿਲਰਿਆ ਪਿਆ ਸਾਰਾ ਭਾਈ ਕੁਲੇ ਬੈਸ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ 25000 40000 ਦਾ ਹੋ ਗਿਆ ਜੀ ਹਾਲੇ ਤਾਂ ਹੋਲੀ ਨੂੰ ਪਤਾ ਲੱਗੇਗਾ ਕੀ ਕੀ ਹੈ ਮੋਟੀ ਆਈਟਮਾਂ ਦਾ ਜਿਹੜੀ ਲੱਗੀਆਂ ਉਹ ਤਾਂ ਨਿਗਾ ਚਾਉਂਦੀਆਂ ਪਈਆਂ ਨੇ ਸਰ ਕੀ ਨਾਮ ਤਾਂ ਨਹੀਂ ਗਰੋਰ ਗੇਸ ਗਰੋਰ ਕੀ ਮਾਮਲਾ ਕੀ ਹੈ ਪੂਰਾ ਜਿਹੜਾ ਇੱਥੇ ਇਕੱਠੇ ਹੋਏ ਤੁਸੀਂ ਗਰੋਰ ਮੈਡੀਕਲ ਕੈਵਿਨ ਸ਼ੋਪ ਹੈ ਮੇਰੀ ਤੇ ਨਾਲ ਤੇਰੇਲੇ ਦੀ ਦੁਕਾਨ ਹੈ ਸਾਡੀ ਦੋਵੇਂ ਦੁਕਾਨਾਂ ਦੇ ਸ਼ਟਰ ਪੱਟੇ ਗਏ ਲੋਏ ਮੈਨੂੰ ਫੋਨ ਆਇਆ ਵੀ ਮੁੰਡਾ ਆਇਆ ਦੁਕਾਨ ਤੇ ਕਹਿੰਦਾ ਸ਼ਟਰ ਪੱਟੇ ਵੇ ਭਈ ਆਪਣੇ ਤੇ ਬੜੀ ਮਾੜੀ ਗੱਲ ਹੈ ਪ੍ਰਸ਼ਾਸਨ ਦੀ ਪੁਲਿਸ ਦੀ ਮਤਲਬ ਮਾੜੀ ਸਰਕਾਰ ਐਸ ਤੋਂ ਮਾੜੀ ਸਰਕਾਰ ਹੈ ਐਸ ਤੋਂ ਮਾੜਾ ਪ੍ਰਸ਼ਾਸਨ ਮੈਨੂੰ 50 ਸਾਲ ਦੀ ਉਮਰ ਹੋ ਗਈ ਹੈ ਨਹੀਂ ਵੇਖਿਆ ਇਹ ਨਾ ਬੁਰਾ ਹਾਲ ਮੇਰੇ ਵਿੱਚ ਲੈਬ ਦੇ ਉੱਪਰ ਚੋਰੀ ਕਰਕੇ ਗਏ ਕੋਈ ਮੋਕਾ ਨਹੀਂ ਵੇਖਣ ਆਇਆ ਐਡਾ ਇਹਨਾਂ ਦਾ ਬੰਨਾ ਇੰਨੀ ਨੈਗਲੀਜੈਂਸੀ ਕੋਈ ਮੋਕਾ ਨਹੀਂ ਵੇਖਣ ਆਇਆ ਆਨਲਾਈਨ ਕੰਪਲੇਨ ਲਾਈ ਵੈਸੇ ਕਿ ਮੇਲ ਲਾ ਕੇ ਆਏ ਆ ਫਿਰ ਫੋਨ ਕੀਤਾ ਵੀ ਆਜੋ ਮੋਕਾ ਹੀ ਨਹੀਂ ਵੇਖਣ ਆਇਆ ਉਹਨਾਂ ਨੇ ਕੀ ਕਰਨਾ ਚੋਰੀਆਂ ਹੀ ਹੋਣੀਆਂ ਅਸੀਂ ਪਰੇਸ਼ਾਨ ਨਹੀਂ ਨਹੀਂ ਕਰੇ ਬਣਾ ਜਾਈਏ ਰਾਤੀ ਤਬਾਹ ਹੋ ਗਈ ਵਦਲਾਹੀ ਕੋਈ ਸੌ ਮਹੀਨੇ ਜਾਈਏ ਬਿਜ਼ਨਸਮੈਨ ਨੂੰ ਤਾਂ ਤੁਸੀਂ ਬਸ ਲਾ ਦਿਓ ਥੱਲੇ ਲੋੜ ਹੀ ਨਹੀਂ ਮਤਲਬ ਜੋ ਚੋਰੀ ਫੋਨ ਚੁੱਕੀ ਜਾਂਦੇ ਆ ਤੁਖ ਹੋਈ ਜਾਂਦੇ ਆ ਕੋਈ ਲਾਅਨ ਆਡਰ ਹੀ ਨਹੀਂ ਹੈਗਾ ਵੇਰੀ ਬੈਡ ਬਹੁਤ ਮਾੜੀ ਗੱਲ ਹੈ ਸਿਰਫ ਦੀ ਗੱਲ ਹੈ ਜੇ ਤੁਸੀਂ ਸੁਣਦੇ ਹੋ ਤੁਹਾਡੇ ਵਾਸਤੇ ਸਰ ਕਿੰਨਾ ਨੁਕਸਾਨ ਹੋਇਆ ਦੁਕਾਨ ਤੇ ਉੱਪਰ ਮੈਡੀਕਲ ਦੀ ਦੁਕਾਨ ਤੇ ਭਾਈ ਸਾਹਿਬ ਨੁਕਸਾਨ ਦੀ ਗੱਲ ਨਹੀਂ ਹੁੰਦੀ ਨੁਕਸਾਨ ਸਾਡਾ ਹੋਏ ਨਾ ਹੋਵੇ ਪਰ ਗੱਲ ਇਹ ਹੈ ਕਿ ਇਹ ਜਿਹੜਾ ਅਹਿਸਾਸ ਹੈ ਚੋਰੀ ਦਾ ਇਹੀ ਬਹੁਤ ਵੱਡੀ ਗੱਲ ਹੁੰਦੀ ਹੈ ਇਹਨਾਂ ਨੂੰ ਪੈਡੀ ਕ੍ਰਾਈਮ ਕਹਿ ਕੇ ਜਿਹੜਾ ਇਹਦੇ ਉੱਤੇ ਕਾਰਵਾਈ ਨਾ ਕਰਨਾ ਜਾਂ ਇਹਦੇ ਤੇ ਤਵੱਜੋ ਨਾ ਦੇਣਾ ਸਾਨੂੰ ਮੈਂ ਵਿਕਾਸ ਕਲੋਨੀ ਤੋਂ ਉੱਤੇ ਪਹੁੰਚ ਗਿਆ ਮੈਨੂੰ ਪਤਾ ਲੱਗ ਗਿਆ ਕਿ ਪੁਲਿਸ ਨੂੰ ਇੱਥੇ ਨਹੀਂ ਪਤਾ ਲੱਗਾ ਕਿ ਇੱਥੇ ਚੋਰੀ ਹੋ ਗਈ ਹੈ ਇਹ ਇੱਕ ਚਲਦੀ ਸੜਕ ਹੈ ਸਾਨੂੰ ਪਤਾ ਲੱਗ ਗਿਆ ਸੋਸ਼ਲ ਮੀਡੀਆ ਦੇ ਘੁੰਮ ਰਿਹਾ ਤੇ ਫੁੱਲ ਨੂੰ ਨਹੀਂ ਪਤਾ ਗੱਲ ਪੈਸਿਆਂ ਨਾਲ ਮਤਲਬ ਨਹੀਂ ਹੈ ਇਹ ਪੈਸੇ ਦਾ ਮਸਲਾ ਨਹੀਂ ਗੱਲ ਇਹ ਹੈ ਕਿ ਵੀ ਸ਼ਟਰ ਟੁੱਟ ਰਹੇ ਕਿੰਨਾ ਵੱਡਾ ਥ੍ਰੈਟ ਹੈ ਕਿ ਤੁਹਾਡੀ ਦੁਕਾਨ ਦੇ ਉੱਤੇ ਕਿਸੇ ਦੀ ਨਜ਼ਰ ਪੈ ਗਈ ਹੈ ਤਾਂ ਉਹਨੇ ਸ਼ਰੀਆਮ ਸ਼ਟਰ ਤੋੜ ਦਿੱਤੇ ਔਰ ਉਹਨੂੰ ਦੋ ਬੰਦੇ ਤੋਂ ਕੋਈ ਐਕਸ਼ਨ ਨਹੀਂ ਕੋਈ ਤੁਜੀ ਫੜਨਾ ਨਹੀਂ ਦੀ